ਇਸ਼ਕ ਦੇ ਕੀਤੇ ਵਾਰ ਤੋਂ ਪਹਿਲਾਂ ਕਿਉਂ ਰੋਨਾ ਏ ਹਾਰ ਤੋਂ ਪਹਿਲਾਂ? ਦੋ ਹੀ ਵੇਲੇ ਆਏ ਔਖੇ ਯਾਰ ਦੇ ਬਾਝੋਂ ਯਾਰ ਤੋਂ ਪਹਿਲਾਂ। ਤੇ ਸਾਰਾ ਸ਼ਹਿਰ ਗਵਾਹੀ ਦੇਵੇਗਾ, ਖੁਸ਼ ਰਹਿਣਾ ਸਾਂ ਪਿਆਰ ਤੋਂ ਪਹਿਲਾਂ, ਖੁਸ਼ ਰਹਿਣਾ ਸਾਂ ਪਿਆਰ ਤੋਂ ਪਹਿਲਾਂ। ਬੇਸ਼ੱਕ ਚੁੱਭਦੀ ਦੂਰੀ ਏ, ਕੀ ਕਰਾਂ ਮਜਬੂਰੀ ਏ। ਤੇਰੇ ਨਾਲ ਨਿਭਾਵਣ ਦੀ ਸੱਜਣਾ ਅੱਜ ਵੀ ਨੀਅਤ ਬੁਰੀ ਏ, ਅੱਜ ਵੀ ਨੀਅਤ ਬੁਰੀ ਏ। ਖੱਬੇ ਪਾਸੇ ਦਰਦ ਰਹਿੰਦਾ, ਰੰਗ ਚਿਹਰੇ ਦਾ ਸੜਦਾ ਰਹਿੰਦਾ। ਬਸ ਕਰ ਇਸ਼ਕਾ ਮਾਫੀ ਦੇ ਦੇ, ਕਸਮੇ ਹੁਣ ਸਰ ਦਰ ਤੇ ਰਹਿੰਦਾ, ਕਸਮੇ ਹੁਣ ਸਰ ਦਰ ਤੇ ਰਹਿੰਦਾ। ਤਰਸ ਮੇਰੇ ਤੇ ਕਰਦਾ ਨਹੀਂ ਤੂੰ, ਕਿਸੇ ਕੋਲੋਂ ਡਰਦਾ ਨਹੀਂ ਤੂੰ। ਕੱਖੋਂ ਹੌਲਾ ਕਰ ਛੱਡਿਆ ਈ ਇਸ਼ਕਾ, ਕਿਧਰੇ ਮਰਦਾ ਨਹੀਂ ਤੂੰ, ਕਿਧਰੇ ਮਰਦਾ ਨਹੀਂ ਤੂੰ। ਚੰਗਾ ਹੋਇਆ ਤੂੰ ਵੀ ਦੁੱਖ ਬਾਰੇ ਨਹੀਂ ਪੁੱਛਿਆ, ਮੈਂ ਵੀ ਇੰਜ ਦਿਲਾਸਾ ਵੇਖ ਕੇ ਰੋ ਲੈਣਾ ਸੀ। ਸਾਰਾ ਘਰ ਅੱਥਰੂ ਅੱਥਰੂ ਕਰ ਛੱਡਿਆ ਈ, ਝੱਲਿਆ ਕੋਈ ਪਾਸਾ ਵੇਖ ਕੇ ਰੋ ਲੈਣਾ ਸੀ, ਕੋਈ ਪਾਸਾ ਵੇਖ ਕੇ ਰੋ ਲੈਣਾ ਸੀ। ਇਸ ਵਾਰੀ ਜਦ ਆਵੇਂਗਾ ਕਿਹੜਾ ਲਾਰਾ ਲਾਵੇਂਗਾ? ਕਿੰਨੇ ਤੇਰੇ ਚਿਹਰੇ ਨੇ, ਕਿੰਨੇ ਪਰਦੇ ਪਾਵੇਂਗਾ? ਤੈਨੂੰ ਦਿਲ ਦਾ ਮਸਲਾ ਦੱਸਿਆ, ਇਹ ਵੀ ਦੱਸਿਆ ਮਸਲਾ ਤੂੰ ਐ। ਤੇਰੇ ਵੱਲੋਂ ਕੋਈ ਤਸੱਲੀ ਨਾ ਕੋਈ ਹੱਲ ਐ, ਇਹ ਕੋਈ ਗੱਲ ਐ? ਲੋਕਾਂ ਨਾਲ ਖਿੜ ਖਿੜ ਹੱਸੇ, ਖੁਸ਼ੀ ਮਨਾਵੇਂ ਰਸੇ ਵਸੇ, ਸਾਡੇ ਨਾਲ ਅੱਜ ਤੇ ਕੱਲ੍ਹ ਐ, ਇਹ ਕੋਈ ਗੱਲ ਐ? ਐਵੇਂ ਹੀ ਗੱਲਾਂ ਨਾ ਕਰਿਆ ਕਰ, ਕੱਲ੍ਹ ਨੂੰ ਰਹਿ ਨਹੀਂ ਸਕਣਾ ਮੈਂ ਤੈਥੋਂ, ਤੂੰ ਮੇਰੇ ਬਾਝੋਂ ਸਾਹ ਵੀ ਲੈ ਨਹੀਂ ਸਕਣਾ, ਸਾਹ ਵੀ ਲੈ ਨਹੀਂ ਸਕਣਾ। ਹਰ ਦਮ ਤੇਰੇ ਬਾਰੇ ਸੋਚਾਂ, ਵਾਅਦੇ ਕਸਮੇ ਲਾਰੇ ਸੋਚਾਂ। ਇਸ਼ਕ ਐ ਕਾਰੋਬਾਰ ਤੇ ਨਹੀਂ ਨਾ, ਜੇ ਮੈਂ ਯਾਰ ਖਸਾਰੇ ਸੋਚਾਂ, ਜੇ ਮੈਂ ਯਾਰ ਖਸਾਰੇ ਸੋਚਾਂ।
ਨੇੜੇ ਹੋ ਕੇ ਬੈਠੇ ਆਂ, ਧੋਣੇ ਧੋ ਕੇ ਬੈਠੇ ਆਂ, ਮੂੰਹਾਂ ਉੱਤੇ ਹਾਸਾ ਏ, ਭਾਵੇਂ ਰੋ ਕੇ ਬੈਠੇ ਆਂ, ਭਾਵੇਂ ਰੋ ਕੇ ਬੈਠੇ ਆਂ। ਦੋਸਤੀ ਸੋਨਿਆਂ ਨਾਲ ਨਹੀਂ ਕਰਨੀ, ਕਰਨੀ ਏ ਪਰ ਫਿਲਹਾਲ ਨਹੀਂ ਕਰਨੀ। ਦਿਲ ਦਾ ਕੀ ਏ ਦੇ ਦਿੰਨੇ ਆਂ, ਪਰ ਦਿਲ ਦੀ ਤੁਸਾਂ ਸੰਭਾਲ ਨਹੀਂ ਕਰਨੀ, ਪਰ ਦਿਲ ਦੀ ਤੁਸਾਂ ਸੰਭਾਲ ਨਹੀਂ ਕਰਨੀ। ਚਾਰ ਚੁਫੇਰੇ ਉੱਚੀਆਂ ਕੰਧਾਂ, ਹਵਾਵਾਂ ਮੈਨੂੰ ਉਡੀਕਦੀਆਂ ਰਹੀਆਂ। ਜੀਂਦੇ ਜੀ ਕੋਈ ਪੀੜ ਨਾ ਸਮਝੇ, ਰੂਹਾਂ ਭਾਵੇਂ ਚੀਕਦੀਆਂ ਰਹੀਆਂ, ਰੂਹਾਂ ਭਾਵੇਂ ਚੀਕਦੀਆਂ ਰਹੀਆਂ। ਝੱਲਿਆ ਇਸ਼ਕ ਵਪਾਰ ਨਹੀਂ ਹੁੰਦਾ, ਸ਼ਰਤਾਂ ਲਾ ਕੇ ਪਿਆਰ ਨਹੀਂ ਹੁੰਦਾ। ਹਾਸੇ ਦੇ ਕੇ ਹੌਕੇ ਲੈਣੇ, ਸੌਖਾ ਕਾਰੋਬਾਰ ਨਹੀਂ ਹੁੰਦਾ। ਮੰਗਣ ਜਾਣ ਤਾਂ ਦੇਣੀ ਪੈਂਦੀ, ਸੱਜਣਾ ਨੂੰ ਇਨਕਾਰ ਨਹੀਂ ਹੁੰਦਾ, ਸੱਜਣਾ ਨੂੰ ਇਨਕਾਰ ਨਹੀਂ ਹੁੰਦਾ। ਪਹਿਲੇ ਹੀ ਭੁਚਾਲ ਬੜੇ ਨੇ, ਰੱਬਾ ਮੰਦੇ ਹਾਲ ਬੜੇ ਨੇ। ਸਾਡੇ ਹਾਲ ਦਾ ਮਹਿਰਮ ਕੋਈ ਨਾ, ਉਂਝ ਤਾਂ ਸਾਡੇ ਨਾਲ ਬੜੇ ਨੇ, ਉਂਝ ਤਾਂ ਸਾਡੇ ਨਾਲ ਬੜੇ ਨੇ। ਤੇਰੇ ਹੱਥ ਮੁਹਾਰ ਨਹੀਂ ਜਿੰਦੇ, ਡੋਬ ਤੇ ਭਾਵੇਂ ਤਾਰ ਨਹੀਂ ਜਿੰਦੇ। ਕੁਝ ਕੁ ਪਲ ਇਕੱਠੇ ਨਾ ਬਹੀਏ, ਕੱਲ੍ਹ ਦਾ ਕੀ ਇਤਬਾਰ ਨਹੀਂ ਜਿੰਦੇ, ਕੱਲ੍ਹ ਦਾ ਕੀ ਇਤਬਾਰ ਨਹੀਂ ਜਿੰਦੇ। ਪੈ ਗਈ ਵੇਖ ਲੈ ਦੂਰੀ ਮੁਰਸ਼ਦ, ਜ਼ਿੰਦਗੀ ਰੁੱਲ ਗਈ ਪੂਰੀ ਮੁਰਸ਼ਦ। ਦਿੱਤਾ ਨਹੀਂ ਉਹਨੇ ਧੋਖਾ ਮੁਰਸ਼ਦ, ਰਾਹ ਸੀ ਵਾਹਵਾ ਔਖਾ ਮੁਰਸ਼ਦ। ਤੇ ਪਿਆਰ ਆਪਣੇ ਤੇ ਸ਼ੱਕ ਨਹੀਂ ਮੈਨੂੰ, ਪਿਆਰ ਆਪਣੇ ਤੇ ਸ਼ੱਕ ਨਹੀਂ ਮੈਨੂੰ, ਬਣ ਗਈ ਕੋਈ ਮਜਬੂਰੀ ਮੁਰਸ਼ਦ। ਜ਼ਿੰਦਗੀ ਰੁੱਲ ਗਈ ਪੂਰੀ ਮੁਰਸ਼ਦ, ਹਾਏ ਜ਼ਿੰਦਗੀ ਰੁੱਲ ਗਈ ਪੂਰੀ ਮੁਰਸ਼ਦ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।